ਛੋਟਾ ਭਰਾ ਆਪਦੇ ਵੱਡੇ ਭਰਾ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਹੁੰਦਾ। ਜਿੰਨੀ ਵੀ ਕਮਾਈ ਹੁੰਦੀ ਸੀ, ਸਾਰੀ ਵੱਡੇ ਭਰਾ ਦੇ ਹੱਥ ਦੇ ਉੱਪਰ ਧਰ ਦਿੰਦਾ ਸੀਗਾ। ਪਰ ਵੱਡੇ ਭਰਾ ਦੇ ਦਿਲ ਦੇ ਵਿੱਚ ਇੱਕ ਇਹੋ ਜਿਹੀ ਖੋਟ ਸੀ, ਜਿਹੜਾ ਕਿ ਛੋਟੇ ਭਰਾ ਨੂੰ ਅੰਦਾਜ਼ਾ ਨਹੀਂ ਸੀਗਾ। ਜਦੋਂ ਛੋਟੇ ਭਰਾ ਦਾ ਵਿਆਹ ਹੋ ਜਾਂਦਾ ਤੇ ਵੱਡਾ ਭਰਾ ਫਿਰ ਉਹਦੇ ਢੂਏ ਤੇ ਇਹੋ ਜਿਹੀ ਲੱਤ ਮਾਰਦਾ ਕਿ ਛੋਟਾ ਭਰਾ 1 ਰੁਪਈਏ ਰੁਪਈਏ ਨੂੰ ਮੁਹਤਾਜ ਹੋ ਜਾਂਦਾ। ਛੋਟੇ ਭਰਾ ਨੇ ਕਈ ਵਾਰੀ ਆਤਮ ਹੱਤਿਆ ਕਰਨ ਬਾਰੇ ਸੋਚਿਆ ਤੇ ਕਈ ਵਾਰੀ ਆਪਣੇ ਪਰਿਵਾਰ ਨੂੰ ਖਤਮ ਕਰਨ ਬਾਰੇ ਸੋਚਿਆ। ਵੱਡੇ ਭਰਾ ਨੇ ਇਹੋ ਜਿਹਾ ਕੀ ਕੀਤਾ ਕਿ ਛੋਟਾ ਭਰਾ ਅੱਜ ਵੀ ਭੁੱਬਾਂ ਮਾਰ-ਮਾਰ ਕੇ ਰੋਂਦਾ ਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹਦਾ ਨਾਮ ਹੈਗਾ ਸੁਖਦੇਵ ਸਿੰਘ ਤੇ ਵੈਸੇ ਉਹਨੂੰ ਭੋਲਾ ਭੋਲਾ ਕਹਿੰਦੇ ਆ, ਤੇ ਬਾਈ ਦਾ ਪਿੰਡ ਹੈਗਾ ਸੰਗਰੂਰ ਦੇ ਨੇੜੇ। ਜਿਹੜੇ ਭੋਲੇ ਹੋਰੀਂ ਸੀਗੇ, ਇਹ ਬਾਈ ਨੌ ਭੈਣ ਭਰਾ ਸੀਗੇ। ਪੰਜ ਇਹ ਭਰਾ ਸੀਗੇ ਤੇ ਚਾਰ ਇਹਨਾਂ ਦੀਆਂ ਭੈਣਾਂ ਸੀਗੀਆਂ। ਜਿਹੜਾ ਭੋਲਾ ਸਿੰਘ ਸੀਗਾ, ਇਹ ਵਿਚਾਰਾ ਸਭ ਤੋਂ ਛੋਟਾ ਸੀਗਾ, ਜਾਣੀ ਕਿ ਆਪਦੇ ਚਾਰੇ ਭਰਾਵਾਂ ਨਾਲੋਂ ਇਹ ਛੋਟਾ ਸੀਗਾ। ਚਲੋ ਜੀ, ਇਹਨਾਂ ਚਾਰਾਂ ਭਰਾਵਾਂ ਨੂੰ ਕੋਈ ਕਿੱਲਾ ਡੇਢ ਡੇਢ ਕਿੱਲਾ ਜ਼ਮੀਨ ਦਾ ਆਉਂਦਾ ਸੀਗਾ। ਚਲੋ ਜੀ, ਭੋਲੇ ਦੀਆਂ ਭੈਣਾਂ ਦਾ ਵਿਆਹ ਵੀ ਹੋ ਜਾਂਦਾ, ਉਹ ਵੀ ਆਪਦੇ ਘਰੇ ਸੁਖੀ ਵਸਣ ਲੱਗ ਜਾਂਦੀਆਂ ਨੇ ਤੇ ਭੋਲੇ ਦੇ ਚਾਰੇ ਭਰਾਵਾਂ ਦਾ ਵੀ ਵਿਆਹ ਹੋ ਜਾਂਦਾ, ਉਹ ਵੀ ਅਲੱਗ-ਅਲੱਗ ਹੁੰਦੇ ਆ ਤੇ ਭੋਲਾ ਇਕੱਲਾ ਹੁੰਦਾ ਵਿਚਾਰਾ ਕੁਆਰਾ, ਕਿਉਂਕਿ ਇਹ ਸਭ ਤੋਂ ਛੋਟਾ ਸੀਗਾ। ਚਲੋ ਜੀ, ਥੋੜ੍ਹਾ ਜਿਹਾ ਸਮਾਂ ਗੁਜ਼ਰਦਾ ਤੇ ਭੋਲੇ ਦੇ ਮਾਂ-ਪਿਓ ਦੀ ਮੌਤ ਹੋ ਜਾਂਦੀ ਹੈ। ਜਦੋਂ ਹੁਣ ਭੋਲੇ ਦੇ ਮਾਂ-ਪਿਓ ਦੀ ਮੌਤ ਹੋ ਗਈ, ਭੋਲਾ ਹੁਣ ਇਕੱਲਾ ਰਹਿ ਗਿਆ। ਫਿਰ ਭੋਲੇ ਨੇ ਆਪਦੇ ਵੱਡੇ ਭਰਾ ਦਾ ਪੱਲਾ ਫੜ ਲਿਆ। ਭੋਲੇ ਦੇ ਜਿਹੜੇ ਚਾਰ ਭਰਾ ਸੀ, ਤਿੰਨ ਭਰਾ ਅਲੱਗ ਹੁੰਦੇ ਆ ਤੇ ਵੱਡੇ ਭਰਾ ਦੇ ਨਾਲ ਭੋਲਾ ਹੋ ਜਾਂਦਾ, ਕਿਉਂਕਿ ਭੋਲਾ ਕੁਆਰਾ ਸੀਗਾ। ਚਲੋ ਜੀ, ਵੱਡੇ ਭਰਾ ਦੇ ਲੜ ਲੱਗ ਜਾਂਦਾ ਭੋਲਾ ਤੇ ਭੋਲਾ ਸਵੇਰ ਤੋਂ ਸ਼ਾਮ ਤੱਕ ਸਾਰਾ ਕੰਮ ਨੌਕਰਾਂ ਤਰ੍ਹਾਂ ਕਰਦਾ ਸੀ ਆਪਦੇ ਭਰਾ ਦੇ ਘਰੇ। ਡੰਗਰ ਵੱਛਾ ਵੀ ਇਹ ਸਾਂਭਿਆ ਕਰੇ ਭਰਾ ਦਾ। ਸਵੇਰੇ ਤੜਕੇ 3 ਵਜੇ ਉੱਠਿਆ ਕਰੇ, ਧਾਰਾਂ ਕੱਢਿਆ ਕਰੇ, ਗੋਹਾ ਸਿੱਟਿਆ ਕਰੇ, ਫਿਰ ਖੇਤੋਂ ਪੱਠੇ ਵੱਢ ਕੇ ਲਿਆਇਆ ਕਰੇ, ਫਿਰ ਵਾਹੀ ਕਰਿਆ ਕਰੇ। ਤੇ ਜਿਹੜਾ ਵੱਡਾ ਭਰਾ ਸੀਗਾ, ਉਹ ਕਿਤੇ ਨੌਕਰੀ ਲੱਗਾ ਸੀ ਕਿਸੇ ਕੰਪਨੀ ਦੇ ਵਿੱਚ। ਉਹਨੇ ਤੜਕੇ ਆਪਦੇ ਚਿੱਟੇ ਕੱਪੜੇ ਪਾਇਆ ਕਰਨੇ, ਪੋਚਵੀਂ ਪੱਗ ਬੰਨ੍ਹਿਆ ਕਰਨੀ, ਉਹਨੇ ਕਦੇ ਨੌਕਰੀ ਲੰਘ ਜਾਇਆ ਕਰਨਾ, ਕਦੇ ਰਿਸ਼ਤੇਦਾਰੀ ਵਿਆਹ ਸ਼ਾਦੀ ਲੰਘ ਜਾਇਆ ਕਰਨਾ, ਕਦੇ ਉਸ ਮੋੜ ਤੇ ਖੜ੍ਹਨਾ, ਕਦੇ ਉਸ ਮੋੜ ਤੇ ਖੜ੍ਹਨਾ, ਚੰਗਾ ਖਾਣਾ, ਚੰਗਾ ਪਾਉਣਾ, ਆਪਦੀ ਪੂਰੀ ਐਸ਼ ਕਰਨੀ ਉਹਨੇ। ਭੋਲੇ ਨੂੰ ਇੱਕ ਹਿਸਾਬ ਦਾ ਵੱਡੇ ਭਰਾ ਨੇ ਆਪਦਾ ਨੌਕਰ ਬਣਾ ਕੇ ਰੱਖ ਲਿਆ। ਪਰ ਭੋਲੇ ਨੇ ਕਦੇ ਵੀ ਵਿਤਕਰਾ ਨਹੀਂ ਕੀਤਾ। ਭੋਲਾ ਕਹਿੰਦਾ, ਮੇਰਾ ਵੱਡਾ ਭਰਾ ਆ, ਮੇਰੇ ਪਿਓਆਂ ਦੀ ਥਾਂ ਤੇ ਆ, ਕੋਈ ਚੱਕਰ ਨਹੀਂ। ਭੋਲੇ ਨੂੰ ਕੁਛ ਕੁ ਪਿੰਡ ਦੇ ਲੋਕਾਂ ਨੇ ਵੀ ਕਿਹਾ ਕਰਨਾ ਵੀ ਭੋਲਿਆ, ਵੀ ਅਕਲ ਨੂੰ ਹੱਥ ਮਾਰ, ਵੀ ਉਹ ਤਾਂ ਅਗਲਾ ਨੌਕਰੀ ਲੱਗਾ, ਤੂੰ ਇੱਥੇ ਇਹਨਾਂ ਦਾ ਸੀਰੀ ਲੱਗਾ ਫਿਰਦਾ, ਵੀ ਤੂੰ ਮਾੜਾ ਮੋਟਾ ਸੋਚ। ਪਰ ਭੋਲੇ ਨੇ ਪਿੰਡ ਦੇ ਲੋਕਾਂ ਦੀਆਂ ਗੱਲਾਂ ਵੀ ਅਣਗੌਲੀਆਂ ਕਰਤੀਆਂ। ਭੋਲੇ ਨੂੰ ਆਪਦੇ ਭਰਾ ਤੇ ਰੱਬ ਜਿੱਡਾ ਮਾਣ ਸੀਗਾ। ਚਲੋ ਜੀ, ਕੁਝ ਸਾਲ ਆਪਦੇ ਪੱਠੇ ਪਾਉਂਦਾ ਰਿਹਾ ਵੱਡਾ ਭਰਾ ਤੇ ਉਸ ਤੋਂ ਬਾਅਦ ਵੱਡਾ ਭਰਾ ਇਹ ਕਹਿੰਦਾ ਆ ਕਿ ਜਿਹੜੀ ਕੰਪਨੀ 'ਚ ਮੈਂ ਲੱਗਾ, ਤੈਨੂੰ ਉੱਥੇ ਲਵਾ ਦਿੰਨਾ। ਉੱਥੇ ਟਰਾਂਸਫਾਰਮਰ ਦੀਆਂ ਬਾਡੀਆਂ ਬਣਦੀਆਂ ਹੁੰਦੀਆਂ ਨੇ। ਭੋਲਾ ਕਹਿੰਦਾ ਵੀ ਠੀਕ ਆ, ਜਿੱਥੇ ਮਰਜ਼ੀ ਲਵਾ ਦੇ। ਚਲੋ ਜੀ, ਵੱਡੇ ਭਰਾ ਨੇ ਉੱਥੇ ਹੀ ਉਹਨੂੰ ਨੌਕਰੀ ਲਵਾਤਾ ਜਿੱਥੇ ਉਹ ਆਪ ਨੌਕਰੀ ਕਰਦਾ ਸੀਗਾ। ਉੱਥੇ ਵੀ ਵੱਡੇ ਭਰਾ ਨੇ ਇੱਕ ਸਕੀਮ ਦੇ ਨਾਲ ਉਹਨੂੰ ਨੌਕਰੀ ਲਵਾਇਆ, ਕਿਉਂਕਿ ਉੱਥੇ ਇੱਕ ਬੰਦੇ ਦੀ ਲੋੜ ਸੀਗੀ, ਤਨਖਾਹ ਉੱਥੇ ਵਧੀਆ ਮਿਲਦੀ ਸੀ, 40-50 ਰੁਪਏ ਤਨਖਾਹ ਮਿਲਦੀ ਸੀ। ਭੋਲੇ ਦੇ ਵੱਡੇ ਭਰਾ ਨੇ ਸੋਚਿਆ ਵੀ ਮੈਂ ਇੱਥੇ ਭੋਲੇ ਨੂੰ ਲਵਾ ਦਿੰਨਾ ਤੇ ਉਹਦੀ ਸਾਰੀ ਤਨਖਾਹ ਮੈਂ ਹਾਜ਼ਮ ਕਰੀ ਜਾਊਂਗਾ। ਚਲੋ ਜੀ, ਭੋਲਾ ਵਿਚਾਰਾ ਸੱਚੀ ਭੋਲਾ ਸੀਗਾ। ਵੱਡੇ ਭਰਾ ਨੇ ਕਿਹਾ, ਚਲੋ ਜਿੱਥੇ ਟਰਾਂਸਫਾਰਮਰ ਦੀ ਬਾਡੀਆਂ ਬਣਦੀਆਂ ਸੀ, ਉਸ ਕੰਪਨੀ 'ਚ ਲੱਗ ਜਾਂਦਾ। ਉੱਥੋਂ 40-50 ਹਜ਼ਾਰ ਰੁਪਏ ਜਿਹੜੀ ਭੋਲੇ ਤਨਖਾਹ ਬਣਿਆ ਕਰੇ ਮਹੀਨੇ ਦੇ ਮਹੀਨੇ, ਉਹ ਸਾਰੀ ਵੱਡਾ ਭਰਾ ਆਪਦੇ ਅਕਾਊਂਟ 'ਚ ਪਾਈ ਜਾਇਆ ਕਰੇ। ਕੁਝ ਕੁ ਸਾਲ ਉੱਥੇ ਭੋਲਾ ਨੌਕਰੀ ਕਰਦਾ ਰਿਹਾ। ਜਿੰਨੀ ਵੀ ਤਨਖਾਹ ਸੀ, ਉਹ ਸਾਰੀ ਭੋਲੇ ਦਾ ਵੱਡਾ ਭਰਾ ਲੈਂਦਾ ਰਿਹਾ। ਥੋੜ੍ਹੇ ਜਿਹੇ ਸਾਲ ਉੱਥੇ ਭੋਲਾ ਲੱਗਾ ਰਹਿੰਦਾ। ਉਸ ਤੋਂ ਬਾਅਦ ਜਿਹੜਾ ਵੱਡਾ ਭਰਾ ਹੁੰਦਾ ਆ, ਉਹ ਇੱਕ ਦਿਨ ਭੋਲੇ ਨੂੰ ਇਹ ਕਹਿੰਦਾ ਕਿ ਅੱਜ ਆਪਾਂ ਨੌਕਰੀ ਤੇ ਨਹੀਂ ਜਾਣਾ, ਆਪਾਂ ਦੋਨਾਂ ਨੇ ਰਿਜ਼ਾਈਨ ਦੇ ਦਿੱਤਾ ਆ, ਹੁਣ ਆਪਾਂ ਇਹ ਨੌਕਰੀ ਨਹੀਂ ਕਰਨੀ। ਤਾਂ ਭੋਲਾ ਸੋਚਦਾ ਵੀ ਮਸਾਂ ਤਾਂ ਲੋਟ ਆਇਆ ਸੀਗਾ ਹਨਾ, ਵੀ ਆਪਣੀ ਕਬੀਲਦਾਰੀ ਇੰਨੀ ਡਾਊਨ ਆ, ਕਿੱਲਾ ਸਵਾ ਸਵਾ ਕਿੱਲਾ ਆਪਣੇ ਕੋਲੇ ਜ਼ਮੀਨ ਦਾ ਆ, ਵੀ ਹੁਣ ਮਸਾਂ 40-50 ਹਜ਼ਾਰ ਮੈਂ ਕਮਾਉਣ ਲੱਗਿਆ ਸੀ, 40-50 ਹਜ਼ਾਰ ਤੂੰ ਕਮਾਉਂਦਾ ਸੀ, ਲੱਖ ਰੁਪਈਆ ਆਪਣੇ ਘਰੇ ਆਉਂਦਾ ਸੀਗਾ, ਵੀ ਤੂੰ ਨੌਕਰੀ ਤੋਂ ਨਾ ਕਾਹਤੋਂ ਕਰਤੀ? ਕਹਿੰਦਾ ਅੱਗੋਂ ਵੱਡਾ ਭਰਾ ਭੋਲੇ ਨੂੰ ਇਹ ਗੱਲ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਕੋਈ ਆਪਦਾ ਬਿਜ਼ਨਸ ਕਰਾਂਗੇ, ਆਪਾਂ ਕਿੰਨਾ ਕੁ ਚਿਰ ਕਿਸੇ ਥੱਲੇ ਲੱਗ ਕੇ ਕੰਮ ਕਰੀ ਜਾਵਾਂਗੇ। ਉੱਥੋਂ ਜਿੰਨਾ ਰੁਪਈਆ ਇਕੱਠਾ ਹੋਇਆ, ਭਰਾ ਨੇ ਆਪਦੀ ਕੋਠੀ ਪਾ ਲਈ ਤੇ ਭੋਲੇ ਨੂੰ ਕਹਿੰਦਾ, ਇੱਕ ਵਾਰੀ ਮੈਂ ਆਪਦੀ ਕੋਠੀ ਪਾ ਲਾਂ, ਉਸ ਤੋਂ ਬਾਅਦ ਮੈਂ ਤੈਨੂੰ ਵੀ ਕੋਠੀ ਪਾ ਕੇ ਦਊਂਗਾ, ਹਜੇ ਤੇਰਾ ਕਿਹੜਾ ਵਿਆਹ ਹੋਣਾ। ਕੁਝ ਕੁ ਸਾਲ ਹੋਰ ਗੁਜ਼ਰਦੇ ਆ, ਕੋਈ ਨਵਾਂ ਬਿਜ਼ਨਸ ਨਹੀਂ ਸ਼ੁਰੂ ਕੀਤਾ ਜਾਂਦਾ, ਕੁਛ ਨਹੀਂ ਕੀਤਾ ਜਾਂਦਾ। ਭੋਲਾ ਫੇਰ ਆਪਦੇ ਭਰਾ ਦੇ ਪੱਠੇ ਪਾਉਣ ਲੱਗ ਜਾਂਦਾ, ਡੰਗਰ ਸਾਂਭਣ ਲੱਗ ਜਾਂਦਾ, ਭਰਾ ਆਪਦੀ ਕੋਠੀ ਪਾ ਲੈਂਦਾ। ਜਿਹੜਾ ਭੋਲੇ ਦਾ ਵੱਡਾ ਭਰਾ ਹੁੰਦਾ, ਉਹਦੀ ਇਕੱਲੀ ਇੱਕੋ ਇੱਕ ਧੀ ਹੁੰਦੀ ਆ, ਉਹਦਾ ਕੋਈ ਪੁੱਤ ਨਹੀਂ ਹੁੰਦਾ। ਪਰ ਉਹਨੇ ਫਿਰ ਵੀ ਸਾਰਾ ਭਰਾ ਦਾ ਹੱਕ ਖਾਧਾ, ਆਪਦੀ ਕੋਠੀ ਪਾ ਲਈ। ਤੇ ਉਸ ਤੋਂ ਬਾਅਦ ਰਿਸ਼ਤੇਦਾਰ ਕਹਿੰਦੇ, ਭੈਣਾਂ ਕਹਿੰਦੀਆਂ ਵੀ ਭੋਲੇ ਦਾ ਵਿਆਹ ਕਰ ਦੇ। ਚਲੋ ਜੀ, ਭੋਲੇ ਦਾ ਰਿਸ਼ਤਾ ਵੇਖਣਾ ਸ਼ੁਰੂ ਕਰਤਾ। ਪਰ ਭੋਲਾ ਆਪਦੀਆਂ ਭੈਣਾਂ ਨੂੰ ਤੇ ਆਪਦੇ ਭਰਾਵਾਂ ਨੂੰ ਇਹ ਗੱਲ ਕਹਿੰਦਾ ਸੀਗਾ ਕਿ ਮੈਂ ਵਿਆਹ ਨਹੀਂ ਕਰਾਉਣਾ। ਭੋਲਾ ਸਿੰਘ ਕਹਿੰਦਾ ਸੀ, ਮੈਂ ਵਿਆਹ ਕਰਾ ਕੇ ਕੀ ਕਰੂੰਗਾ, ਕਿ ਖਾਣ ਨੂੰ ਘਰੇ ਦਾਣੇ ਨਹੀਂ, ਕਬੀਲਦਾਰੀ ਇੰਨੀ ਡਾਊਨ ਆ, ਨੌਕਰੀ ਤੋਂ ਮੈਨੂੰ ਹਟਾਤਾ ਇਹਨੇ, ਤੇ ਮੈਂ ਬੇਗਾਨੀ ਧੀ ਨੂੰ ਲਿਆ ਕੇ ਖਵਾਊਂਗਾ ਕੀ? ਪਰ ਰਿਸ਼ਤੇਦਾਰਾਂ ਨੇ ਕਿਹਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪੇ ਰੱਬ ਸਾਰਾ ਕੁਝ ਲੋਟ ਕਰ ਦੂ, ਤੂੰ ਵਿਆਹ ਕਰਾ ਲਾ। ਤੇ ਭੋਲੇ ਦਾ ਵਿਆਹ ਰੱਖ ਦਿੱਤਾ ਜਾਂਦਾ ਆ ਤੇ ਜਿਹੜਾ ਵੱਡਾ ਭਰਾ ਹੁੰਦਾ, ਉਹ 3 ਤੋਲਿਆਂ ਦਾ ਸੋਨੇ ਦਾ ਕੜਾ ਬਣਵਾ ਕੇ ਆਪਦੀ ਬਾਂਹ ਦੇ ਵਿੱਚ ਪਾ ਲੈਂਦਾ। ਇੱਥੋਂ ਤੱਕ ਕਿ ਜਿਹੜਾ ਭੋਲੇ ਨੂੰ ਵਿਆਹ ਵਾਲੇ ਦਿਨ ਕੋਟ ਪੈਂਟ ਪਾਇਆ ਜਾਂਦਾ, ਉਹ ਵੀ ਕਿਸੇ ਯਾਰ ਦੋਸਤ ਦਾ ਮੰਗ ਕੇ ਲਿਆ ਕੇ ਪਾਇਆ ਜਾਂਦਾ। ਭੋਲੇ ਦੀਆਂ ਬਾਹਾਂ ਬਿਲਕੁਲ ਸੁੰਨੀਆਂ ਸੀਗੀਆਂ, ਬਾਹਾਂ ਦੇ ਵਿੱਚ ਕੋਈ ਕੜਾ ਨਹੀਂ ਸੀ, ਕੋਈ ਛਾਪ ਛੱਲਾ ਨਹੀਂ ਸੀਗਾ। ਫਿਰ ਭੋਲੇ ਦੇ ਕਿਸੇ ਯਾਰ ਦੋਸਤ ਨੇ ਭੋਲੇ ਨੂੰ ਆਪਦੀ ਘੜੀ ਲਾਹ ਕੇ ਦਿੱਤੀ ਵੀ ਯਾਰ, ਤੂੰ ਆਹ ਗੁੱਟ ਤੇ ਘੜੀ ਬੰਨ੍ਹ ਲਾ, ਵੀ ਇਸ ਤਰ੍ਹਾਂ ਬੰਦਾ ਭੈੜਾ ਜਿਹਾ ਲੱਗਦਾ। ਭੋਲਾ ਸਿੰਘ ਦਾ ਵਿਆਹ ਹੋ ਜਾਂਦਾ। ਵਿਆਹ ਹੋਣ ਤੋਂ ਬਾਅਦ ਭੋਲਾ ਸਿੰਘ ਉਸ ਘਰ ਦੇ ਵਿੱਚ ਰਹਿਣ ਲੱਗ ਜਾਂਦਾ ਜਿੱਥੇ ਕਿ ਉਹਦਾ ਮਾਂ ਪਿਓ ਦਾ ਘਰ ਸੀਗਾ, ਕਿਉਂਕਿ ਤਿੰਨ ਭਰਾ ਅਲੱਗ ਸੀ। ਵੱਡੇ ਭਰਾ ਨੇ ਵੀ ਕੋਠੀ ਪਾ ਲਈ ਸੀ, ਉਹ ਪੁਰਾਣਾ ਘਰ ਹੈਗਾ ਸੀ, ਉਹ ਭੋਲਾ ਸਿੰਘ ਨੂੰ ਦੇ ਦਿੱਤਾ ਜਾਂਦਾ। ਉੱਥੇ ਭੋਲਾ ਆਪਦਾ ਪਰਿਵਾਰ ਰੱਖ ਲੈਂਦਾ। ਹੁਣ ਜਦੋਂ ਘਰ ਵਾਲੀ ਨੇ ਦੇਖਿਆ ਵੀ ਜਿਹੜੇ ਭਰਾ ਨੇ ਇਹਨੂੰ ਇੰਨਾ ਚਿਰ ਖਾਧਾ, ਉਹ ਤਾਂ ਕੋਠੀ ਪਾਈ ਬੈਠਾ ਨਾਲ, ਤੇ ਸਾਡੀ ਤਾਂ ਛੱਤ ਡਿੱਗਣ ਵਾਲੀ ਹੋਈ, ਬਾਲਿਆਂ ਵਾਲੀ ਛੱਤ ਆ, ਵਿੱਚੋਂ ਮਿੱਟੀ ਕਿਰਦੀ ਰਹਿੰਦੀ ਆ ਤੇ ਐਡੀ ਐਡੀਆਂ ਚੀਥਾਂ ਪਈਆਂ ਪਈਆਂ ਨੇ, ਇਹ ਕੀ ਇਤਬਾਰ ਆ ਵੀ ਸਾਡੀ ਛੱਤ ਕਦੋਂ ਡਿੱਗ ਪਏ। ਚਲੋ ਜੀ, ਭੋਲੇ ਦੀ ਘਰ ਵਾਲੀ ਨੇ ਕਿਹਾ ਵੀ ਹੁਣ ਤੂੰ ਆਪਦੇ ਭਰਾ ਨੂੰ ਕਹਿ ਦੇ ਵੀ ਮੈਨੂੰ ਹੁਣ ਕੋਠੀ ਪਾ ਕੇ ਦੇ, ਵੀ ਮੇਰਾ ਵੀ ਹੁਣ ਪਰਿਵਾਰ ਆ, ਮੇਰਾ ਵੀ ਘਰ-ਬਾਰ ਬਣ ਗਿਆ, ਕੱਲ੍ਹ ਨੂੰ ਮੇਰੇ ਬੱਚੇ ਹੋਣੇ ਆ, ਵੀ ਆਹ ਤਾਂ ਮੇਰੀ ਛੱਤ ਡਿੱਗਣ ਵਾਲੀ, ਕੱਲ੍ਹ ਨੂੰ ਮੀਂਹ ਕਣੀ ਜ਼ਿਆਦਾ ਪੈ ਗਿਆ ਜਾਂ ਹਨੇਰ ਕੋਈ ਝੱਖੜ ਝੁੱਲ ਗਿਆ ਤੇ ਮੇਰਾ ਤਾਂ ਪਰਿਵਾਰ ਛੱਤ ਥੱਲੇ ਆ ਕੇ ਮਰ ਜਾਊਗਾ। ਜੀ ਭੋਲੇ ਨੂੰ ਆਪਦੇ ਭਰਾ ਤੇ ਮਾਣ ਸੀ। ਭੋਲਾ ਆਪਦੇ ਭਰਾ ਦੇ ਘਰੇ ਜਾਂਦਾ ਤੇ ਜਾ ਕੇ ਕਹਿੰਦਾ, ਬਾਈ ਮੈਨੂੰ ਹੁਣ ਕੋਠੀ ਪਾ ਦੇ, ਵੀ ਹੁਣ ਮੇਰਾ ਵਿਆਹ ਹੋ ਗਿਆ, ਮੇਰੀ ਘਰ ਵਾਲੀ ਘਰੇ ਬੱਚਾ ਹੋਣ ਵਾਲਾ ਹੋ ਗਿਆ ਹਨਾ, ਤੇ ਵੀ ਇੰਨੇ ਪੁਰਾਣੇ ਟਾਈਮ ਦਾ ਉਹ ਘਰ ਬਣਿਆ, ਕੀ ਪਤਾ ਕਦੋਂ ਡਿੱਗ ਪਏ।
ਤਾਂ ਅੱਗੋਂ ਭੋਲੇ ਦਾ ਭਰਾ ਠੋਕ ਕੇ ਜਵਾਬ ਦਿੰਦਾ ਆ ਵੀ ਮੈਂ ਤੈਨੂੰ ਕਿਹੜਾ ਘਰ ਪਾ ਕੇ ਦੇਣਾ, ਤੇਰਾ ਵਿਆਹ ਕਰਤਾ, ਤੈਨੂੰ ਘਰ ਵਾਲਾ ਬਣਾਤਾ, ਤੂੰ ਆਪਦਾ ਘਰ ਪਾ ਨਾ ਪਾ, ਤੇਰਾ ਮੇਰੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੈਗਾ। ਤਾਂ ਭੋਲਾ ਕਹਿੰਦਾ, ਬਾਈ ਮੈਂ ਇੰਨੇ ਸਾਲ ਤੇਰੇ ਘਰੇ ਸੀਰੀ ਬਣ ਕੇ ਲੱਗਾ ਰਿਹਾ, ਨੌਕਰ ਬਣ ਕੇ ਲੱਗਾ ਰਿਹਾ, ਮੈਂ ਇੰਨੇ ਸਾਲ ਟਰਾਂਸਫਾਰਮਰ ਦੀਆਂ ਬਾਡੀਆਂ ਬਣਾਈਆਂ, ਤੈਨੂੰ ਮੈਂ ਲੱਖਾਂ ਰੁਪਈਆ ਕਮਾ ਕੇ ਦਿੱਤਾ, ਉਹ ਕਿੱਧਰ ਗਿਆ ਮੇਰਾ? ਤਾਂ ਅੱਗੋਂ ਵੱਡਾ ਭਰਾ ਕਹਿੰਦਾ, ਤੈਨੂੰ ਅਸੀਂ ਰੋਟੀ ਵੀ ਦਿੰਦੇ ਰਹੇ ਹਾਂ, ਤੂੰ ਸਾਡੇ ਘਰੇ ਸੌਂਦਾ ਵੀ ਰਿਹਾ, ਤੇਰਾ ਲੀੜਾ ਕੱਪੜਾ ਵੀ ਅਸੀਂ ਧੋਂਦੇ ਰਹੇ ਹਾਂ, ਤੈਨੂੰ ਉਹ ਯਾਦ ਨਹੀਂ ਹੈਗਾ? ਕਹਿਣ ਦਾ ਮਤਲਬ ਕਿ ਭੋਲੇ ਦੀ ਜਿੰਨੀ ਕਮਾਈ ਸਾਰੀ ਵੱਡੇ ਭਰਾ ਨੇ ਹੜੱਪ ਲਈ, ਉਹਨੂੰ ਦੇਤਾ ਠੋਕ ਕੇ ਜਵਾਬ ਵੀ ਮੈਂ ਤੇਰਾ ਰੁਪਈਆ ਵੀ ਨਹੀਂ ਦੇਣਾ, ਤੂੰ ਜਾਣੇ ਤੇਰਾ ਕੰਮ ਜਾਣੇ। ਚਲੋ ਜੀ, ਵੱਡੇ ਭਰਾ ਨੇ ਭੋਲੇ ਦੇ ਢੂਏ ਤੇ ਲੱਤ ਮਾਰਤੀ। ਹੁਣ ਭੋਲਾ ਵਿਚਾਰਾ ਬਹੁਤ ਜ਼ਿਆਦਾ ਟੁੱਟ ਗਿਆ ਵੀ ਮੇਰੇ ਨਾਲ ਯਾਰ ਆਹ ਬਣਿਆ ਤੇ ਕੀ ਬਣਿਆ। ਚਲੋ ਜੀ, ਉਸ ਤੋਂ ਬਾਅਦ ਜਿਹੜੇ ਭੋਲੇ ਨੂੰ ਕਿੱਲਾ ਸਵਾ ਕਿੱਲਾ ਜ਼ਮੀਨ ਦਾ ਆਉਂਦਾ ਸੀ, ਭੋਲੇ ਨੇ ਸੋਚਿਆ ਵੀ ਯਾਰ ਹੁਣ ਮੈਂ ਆਪਦੀ ਜਿਹੜੀ ਕਿੱਲਾ ਜ਼ਮੀਨ ਵੀ ਉਹ ਵੇਚ ਦਿੰਦਾ ਹਨਾ, ਵੀ ਹੋਰ ਤਾਂ ਮੇਰੇ ਕੋਲ ਕੋਈ ਚਾਰਾ ਹੀ ਨਹੀਂ ਹੈਗਾ, ਵੀ ਹੁਣ ਮੇਰਾ ਵਿਆਹ ਹੋ ਗਿਆ, ਕੱਲ੍ਹ ਨੂੰ ਮੇਰਾ ਜਵਾਕ ਹੋਊਗਾ ਤੇ ਘਰ ਤਾਂ ਹੁਣ ਮੈਨੂੰ ਪਾਉਣਾ ਪਊਗਾ। ਹੁਣ ਪੁਰਾਣਾ ਘਰ ਆ, ਕੀ ਪਤਾ ਕਦੋਂ ਡਿੱਗ ਪਏ, ਛੱਤ ਤਰੇੜੋ ਤਰੇੜੀ ਹੋਈ ਪਈ ਆ, ਬਾਲੇ ਵਿੱਚ ਕਈ ਟੁੱਟੇ ਪਏ ਨੇ। ਚਲੋ ਜੀ, ਭੋਲੇ ਨੇ ਉਹ ਕਿੱਲਾ ਜ਼ਮੀਨ ਵੇਚਣੀ ਲਾਤੀ। ਵੱਡੇ ਭਰਾ ਨੇ ਉੱਥੇ ਵੀ ਲੱਤ ਅੜਾ ਲਈ ਵੀ ਨਹੀਂ, ਤੈਨੂੰ ਮੈਂ ਜ਼ਮੀਨ ਨਹੀਂ ਵੇਚਣ ਦੇਣੀ। ਵੱਡਾ ਭਰਾ ਚਾਹੁੰਦਾ ਸੀਗਾ ਕਿ ਉਹ ਜ਼ਮੀਨ ਵੀ ਮੇਰੇ ਅੰਡਰ ਆ ਜੇ। ਉਸ ਤੋਂ ਬਾਅਦ ਭੋਲੇ ਨੇ ਜਿਹੜੇ ਤਿੰਨ ਭਰਾ ਅੱਡ ਸੀਗੇ ਉਹਨਾਂ ਨੂੰ ਕਿਹਾ, ਮਿੰਨਤ ਤਰਲਾ ਕੀਤਾ ਵੀ ਯਾਰ ਮੈਨੂੰ ਜ਼ਮੀਨ ਵੇਚ ਲੈਣ ਦਿਓ, ਮੇਰੇ ਹਿੱਸੇ ਦੀ ਜ਼ਮੀਨ ਆ, ਮੈਂ ਘਰ ਪਾਉਣਾ, ਕੱਲ੍ਹ ਨੂੰ ਮੇਰਾ ਘਰ ਡਿੱਗ ਗਿਆ, ਮੇਰਾ ਪਰਿਵਾਰ ਮਰ ਜਾਊਗਾ, ਮੈਂ ਫਿਰ ਕੀ ਕਰੂੰਗਾ। ਚਲੋ ਜਿਹੜੇ ਤਿੰਨ ਭਰਾ ਅਲੱਗ ਸੀਗੇ ਉਹਨਾਂ ਨੇ ਸਮਝਾਇਆ ਮੁੜ ਕੇ ਆਪਦੇ ਭਰਾ ਨੂੰ ਵੀ ਤੂੰ ਐ ਨਾ ਧੱਕਾ ਕਰ, ਵੀ ਜਿਹੜੀ ਉਹਦੇ ਹਿੱਸੇ ਦੀ ਜ਼ਮੀਨ ਉਹਨੂੰ ਵੇਚ ਲੈਣ ਦੇ, ਤੂੰ ਬਥੇਰਾ ਟਾਈਮ ਉਹਦੇ ਤੋਂ ਪੱਠੇ ਪਵਾ ਲਏ, ਬਥੇਰੀ ਤੂੰ ਉਹਦੀ ਕਮਾਈ ਖਾ ਲਈ, ਵੀ ਹੁਣ ਧੱਕਾ ਨਾ ਕਰ। ਭੋਲਾ ਵਿਚਾਰਾ ਉਹ ਆਪਦੀ ਕਿੱਲਾ ਜ਼ਮੀਨ ਵੇਚ ਦਿੰਦਾ ਤੇ ਵੇਚਣ ਤੋਂ ਬਾਅਦ ਆਪਦਾ ਉੱਥੇ ਘਰ ਪਾ ਲੈਂਦਾ। ਹੁਣ ਭੋਲੇ ਨੇ ਘਰ ਤਾਂ ਪਾ ਲਿਆ, ਪਰ ਭੋਲੇ ਕੋਲੇ ਹੁਣ ਨਾ ਤਾਂ ਕੋਈ ਰੁਜ਼ਗਾਰ ਸੀ, ਨਾ ਕੋਈ ਕੰਮ ਸੀਗਾ। ਜਿਹੜੀ ਜ਼ਮੀਨ ਸੀ ਕਿੱਲਾ ਵੇਚ ਕੇ ਘਰ ਬਣਾ ਲਿਆ। ਹੁਣ ਭੋਲੇ ਨੂੰ ਔਖਾ ਹੋ ਗਿਆ ਦੋ ਟਾਈਮ ਦੀ ਰੋਟੀ ਦਾ ਵੀ। ਭੋਲੇ ਨੇ ਸੋਚਿਆ ਵੀ ਹੁਣ ਇੱਥੇ ਰਹਿ ਕੇ ਤਾਂ ਕੰਮ ਨਹੀਂ ਚੱਲਣਾ। ਭੋਲਾ ਫਿਰ ਆਪਦੇ ਪਿੰਡ ਤੋਂ ਬਠਿੰਡੇ ਸ਼ਿਫਟ ਹੋ ਜਾਂਦਾ ਤੇ ਇੱਥੇ ਆ ਕੇ ਕੰਮ ਸ਼ੁਰੂ ਕਰ ਲੈਂਦਾ, ਕਿਰਾਏ ਤੇ ਮਕਾਨ ਲੈ ਲੈਂਦਾ, ਇੱਥੇ ਆਪਦੇ ਪਰਿਵਾਰ ਨੂੰ ਰੱਖ ਲੈਂਦਾ। ਭੋਲੇ ਦੇ ਘਰੇ ਇੱਕ ਬੇਟਾ ਪੈਦਾ ਹੁੰਦਾ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਭੋਲਾ ਬਠਿੰਡੇ ਆ ਜਾਂਦਾ ਤੇ ਭੋਲੇ ਦੇ ਸਾਲੇ ਦੇ ਘਰੇ ਬੱਚਾ ਆਉਣ ਵਾਲਾ ਹੁੰਦਾ। ਭੋਲੇ ਦੇ ਸਾਲੇ ਦੇ ਪਹਿਲਾਂ ਵੀ ਇੱਕ ਦੋ ਕੁੜੀਆਂ ਹੈਗੀਆਂ ਸੀਗੀਆਂ। ਚਲੋ ਜੀ, ਉਹਨਾਂ ਨੇ ਚੈੱਕਅਪ ਕਰਵਾਇਆ ਤਾਂ ਡਾਕਟਰ ਨੇ ਦੱਸਤੀ ਕੁੜੀ। ਹੁਣ ਸਾਲਾ ਅਬੋਰਸ਼ਨ ਕਰਾਉਣਾ ਚਾਹੁੰਦਾ ਸੀ ਆਪਦੀ ਘਰ ਵਾਲੀ ਦਾ। ਜਦੋਂ ਭੋਲੇ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਭੋਲੇ ਨੇ ਆਪਦੇ ਸਾਲੇ ਨੂੰ ਕਿਹਾ ਵੀ ਤੂੰ ਅਬੋਰਸ਼ਨ ਨਾ ਕਰਾਈਂ ਆਪਦੀ ਘਰ ਵਾਲੀ ਦਾ, ਜੇ ਕੁੜੀ ਹੋਈ ਤਾਂ ਮੈਂ ਲੈ ਲੂੰਗਾ। ਬੰਦੇ ਦੀ ਨੀਤ ਵੇਖੋ, ਬੰਦੇ ਦਾ ਸਾਫ਼ ਦਿਲ ਵੇਖੋ ਕਿੰਨਾ। ਘਰੇ ਖਾਣ ਨੂੰ ਆਟਾ ਨਹੀਂ ਹੈਗਾ, ਆਪ ਕਿਰਾਏ ਤੇ ਬੈਠਾ, ਆਪਦੇ ਘਰੇ ਪੁੱਤ ਵੀ ਹੈਗਾ ਭੋਲੇ ਦੇ, ਠੀਕ ਆ, ਦੋ ਟਾਈਮ ਦੀ ਰੋਟੀ ਦਾ ਵੀ ਔਖਾ ਭੋਲੇ ਨੂੰ। ਪਰ ਭੋਲਾ ਆਪਦੇ ਸਾਲੇ ਨੂੰ ਇਹ ਗੱਲ ਕਹਿੰਦਾ ਕਿ ਜੇ ਤੇਰੇ ਘਰੇ ਕੁੜੀ ਹੋਈ ਤਾਂ ਮੈਂ ਆਪਦੀ ਝੋਲੀ ਪਵਾ ਲੂੰਗਾ, ਪਰ ਅਬੋਰਸ਼ਨ ਨਾ ਕਰਾਇਓ, ਰੱਬ ਦੇ ਜੀ ਨੂੰ ਮਾਰਿਓ ਨਾ। ਚਲੋ ਜੀ, ਉਸ ਤੋਂ ਬਾਅਦ ਭੋਲੇ ਦੇ ਸਾਲੇ ਘਰੇ ਕੁੜੀ ਹੋ ਪੈਂਦੀ ਆ ਤੇ ਭੋਲੇ ਨੇ ਕੁਝ ਕੁ ਘੰਟਿਆਂ ਬਾਅਦ ਉਸ ਧੀ ਨੂੰ ਆਪਦੀ ਝੋਲੀ ਪਵਾ ਲਿਆ ਤੇ ਆਪਦੇ ਘਰੇ ਲੈ ਆਇਆ। ਭੋਲਾ ਮਿਹਨਤ ਕਰਨ ਲੱਗ ਜਾਂਦਾ, ਆਪਦੇ ਕੰਮ 'ਚ ਫਿਰ ਰੁੱਝ ਜਾਂਦਾ। ਕੁਝ ਕੁ ਸਾਲ ਗੁਜ਼ਰਦੇ ਆ, ਜਿਹੜੇ ਭੋਲੇ ਦੇ ਭਰਾ ਨੇ ਭੋਲੇ ਨਾਲ ਪਹਿਲਾਂ ਠੱਗੀ ਮਾਰੀ ਹੁੰਦੀ ਆ, ਉਹ ਫਿਰ ਭੋਲੇ ਦੇ ਨਾਲ ਮਿੱਠਾ ਹੋ ਜਾਂਦਾ। ਮਿੱਠਾ ਹੋ ਕੇ ਫਿਰ ਭੋਲੇ ਨੂੰ ਕਹਿੰਦਾ ਵੀ ਐਂ ਕਰ ਵੀ ਮੈਂ ਹੁਣ ਲਖਨਊ ਲੱਗਿਆ ਟਰਾਂਸਫਾਰਮਰ ਦੀਆਂ ਬਾਡੀਆਂ ਬਣਾਉਣ ਦੀ ਕੰਪਨੀ 'ਚ, ਵੀ ਤੂੰ ਵੀ ਉੱਥੇ ਆ ਜਾ, ਤੈਨੂੰ ਮੈਂ 70-80 ਹਜ਼ਾਰ ਉੱਥੇ ਤਨਖਾਹ ਦਵਾ ਦੂੰਗਾ। ਚਲੋ ਜੀ, ਭੋਲੇ ਨੇ ਆਪਦੀ ਘਰ ਵਾਲੀ ਨਾਲ ਰਾਏ ਕੀਤੀ। ਘਰ ਵਾਲੀ ਕਹਿੰਦੀ ਵੀ ਠੀਕ ਆ, ਚਲਾ ਜਾ ਹਨਾ, ਵੀ ਹੁਣ ਆਪਦਾ ਹਿਸਾਬ ਕਿਤਾਬ ਅੱਡ ਰੱਖੀਂ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਭੋਲਾ ਵਿਚਾਰਾ ਫੇਰ ਆਪਦੇ ਭਰਾ ਤੇ ਯਕੀਨ ਕਰ ਲੈਂਦਾ, ਫੇਰ ਲਖਨਊ ਆਪਦੇ ਭਰਾ ਦੇ ਨਾਲ ਚਲਾ ਜਾਂਦਾ, ਉੱਥੇ ਫਿਰ ਟਰਾਂਸਫਰ ਦੀਆਂ ਬਾਡੀਆਂ ਬਣਦੀਆਂ ਨੇ, ਉਸ ਕੰਪਨੀ 'ਚ ਫੇਰ ਲੱਗ ਜਾਂਦਾ। ਹੁਣ ਭੋਲੇ ਦੀ ਮਹੀਨੇ ਦੀ ਮਹੀਨੇ ਜਿੰਨੀ ਤਨਖਾਹ ਹੁੰਦੀ ਆ, ਉਹ ਸਾਰੀ ਵੱਡਾ ਭਰਾ ਫੇਰ ਉੱਥੋਂ ਫੜਨ ਲੱਗ ਗਿਆ। ਭੋਲੇ ਨੂੰ ਕਹਿੰਦਾ ਵੀ ਤੇਰਾ ਸਾਲ ਬਾਅਦ ਮੈਂ ਹਿਸਾਬ ਕਰੂੰਗਾ, ਤੂੰ ਟੈਨਸ਼ਨ ਫਰੀ ਹੋ ਜਾ। ਭੋਲੇ ਨੇ 1 ਸਾਲ ਲਾਇਆ, 2 ਸਾਲ ਲਾਏ, 4-5 ਸਾਲ ਭੋਲੇ ਨੇ ਉੱਥੇ ਕੰਮ ਕੀਤਾ। 70-80 ਹਜ਼ਾਰ ਭੋਲੇ ਦੀ ਤਨਖਾਹ ਸੀ, ਜਿੰਨੀ ਤਨਖਾਹ ਸੀ ਸਾਰਾ ਵੱਡਾ ਭਰਾ ਫੜੀ ਗਿਆ। ਭੋਲੇ ਨੂੰ ਅੱਗੋਂ ਇਹ ਕਹਿੰਦਾ ਸੀਗਾ ਕਿ ਤੇਰੇ ਪੈਸੇ ਇਕੱਠੇ ਹੋਈ ਜਾਂਦੇ ਆ, ਤੇਰੇ ਪੈਸੇ ਜੁੜੀ ਜਾਂਦੇ ਆ, ਠੀਕ ਆ, ਵਿੱਚੋਂ ਥੋੜ੍ਹਾ ਬਾਹਲਾ ਖਰਚਾ ਵਰਚਾ ਭੋਲੇ ਨੂੰ ਦੇਈ ਜਾਇਆ ਕਰੇ, ਜਿੱਥੇ ਪਰਿਵਾਰ ਨੂੰ ਪਿੱਛੇ ਲੋੜ ਪਿਆ ਕਰੇ, ਪਰਿਵਾਰ ਨੂੰ ਵੀ ਥੋੜ੍ਹੇ ਬਾਹਲੇ ਪੈਸੇ ਦੇ ਦਿਆ ਕਰੇ ਤੇ ਬਾਕੀ ਪੈਸੇ ਆਪਦੇ ਕੋਲ ਰੱਖੀ ਜਾਇਆ ਕਰੇ। ਚਲੋ ਇਹ 3-4 ਸਾਲ ਜਦੋਂ ਉੱਥੇ ਕੰਮ ਕਰਦਾ ਰਿਹਾ, ਕਰਦਾ ਰਿਹਾ, ਜਦੋਂ ਭਰਾ ਨੇ ਕੋਈ ਬਾਂਹ ਨਾ ਫੜਾਈ, ਭੋਲਾ ਉੱਥੋਂ ਹਟ ਕੇ ਫੇਰ ਬਠਿੰਡੇ ਆ ਜਾਂਦਾ। ਜਦੋਂ ਬਠਿੰਡੇ ਆ ਜਾਂਦਾ, ਕੁਝ ਸਮਾਂ ਗੁਜ਼ਰਦਾ, 6-7 ਮਹੀਨੇ ਗੁਜ਼ਰਦੇ ਆ। 6-7 ਮਹੀਨਿਆਂ ਬਾਅਦ ਭੋਲਾ ਆਪਦੇ ਭਰਾ ਨੂੰ ਕਹਿੰਦਾ, ਬਈ ਜਿਹੜਾ ਮੈਂ ਲਖਨਊ ਇੰਨੇ ਸਾਲ ਕੰਮ ਕੀਤਾ, ਮੇਰਾ ਉਹ ਹਿਸਾਬ ਕਰ ਹੁਣ। ਤਾਂ ਅੱਗੋਂ ਭੋਲੇ ਦਾ ਭਰਾ ਕਹਿੰਦਾ ਵੀ ਮੈਂ ਤੇਰੇ ਕਿਹੜੇ ਪੈਸੇ ਦੇਣੇ ਨੇ, ਮੈਂ ਤੈਨੂੰ 5000 ਰੁਪਈਆ ਮਹੀਨੇ ਦੇ ਹਿਸਾਬ ਨਾਲ ਉੱਥੇ ਲੈ ਕੇ ਗਿਆ। ਤਾਂ ਭੋਲਾ ਕਹਿੰਦਾ, ਯਾਰ ਵੀ ਇਹ ਗੱਲ ਤਾਂ ਹੋਈ ਨਹੀਂ, ਤੂੰ ਮੈਨੂੰ 70-80 ਹਜ਼ਾਰ ਰੁਪਈਆ ਕਹਿ ਕੇ ਲੈ ਕੇ ਗਿਆ, ਮੈਂ 70-80 ਹਜ਼ਾਰ ਰੁਪਏ ਮਹੀਨੇ ਦਾ ਕਮਾਉਂਦਾ ਰਿਹਾ, ਮੇਰੀ ਸਾਰੀ ਤਨਖਾਹ ਤੂੰ ਫੜਦਾ ਰਿਹਾ। ਤਾਂ ਭੋਲੇ ਦਾ ਭਰਾ ਅੱਗੋਂ ਇਹ ਗੱਲ ਕਹਿੰਦਾ, ਬਾਈ 70-80 ਹਜ਼ਾਰ ਰੁਪਈਆ ਮੈਂ ਫੜਦਾ ਰਿਹਾ, ਪਰ ਮੈਂ ਤੈਨੂੰ ਤੋਂ 5000 ਰੁਪਈਆ ਮੁਕਾਇਆ ਸੀਗਾ ਕਿ ਮੈਂ ਤੈਨੂੰ 5000 ਰੁਪਈਆ ਦੇਣਾ ਮਹੀਨੇ ਦਾ, ਜਿਹਦੇ ਚੋਂ ਤੇਰਾ 3000 3500 ਰੁਪਈਆ ਰੋਟੀ ਦਾ ਖਰਚਾ ਸੀ ਮਹੀਨੇ ਦਾ, ਤੇਰੇ ਕੱਪੜਿਆਂ ਦਾ ਖਰਚਾ ਸੀ, ਤੇਰੇ ਕਮਰੇ ਦਾ ਕਿਰਾਇਆ ਸੀਗਾ, ਬਾਕੀ ਤੇਰਾ 1500 ਰੁਪਈਆ ਮਹੀਨੇ ਦਾ ਵਾਧਾ, ਉਸ ਹਿਸਾਬ ਨਾਲ ਤੂੰ ਆਪਦਾ ਹਿਸਾਬ ਕਰ ਲਾ। ਜਦੋਂ ਭੋਲੇ ਨੂੰ ਪਤਾ ਲੱਗਾ ਕਿ ਦੂਹਰੀ ਵਾਰ ਮੇਰੇ ਭਰਾ ਨੇ ਮੇਰੇ ਨਾਲ ਫੇਰ ਠੱਗੀ ਮਾਰੀ ਆ, ਤਾਂ ਭੋਲਾ ਕਹਿੰਦਾ, ਜਿਹੜਾ ਤੈਨੂੰ 1500 ਰੁਪਈਏ ਦਾ ਮਹੀਨੇ ਦਾ ਦੇਣਾ, ਤੂੰ ਉਹ ਵੀ ਰੱਖ, ਤੈਨੂੰ ਉਹ ਵੀ ਛੱਡੇ। ਭੋਲਾ ਸਿੰਘ ਆਪਦੇ ਭਰਾ ਨੂੰ ਉਹ ਵੀ ਪੈਸੇ ਛੱਡ ਦਿੰਦਾ ਤੇ ਫਿਰ ਵਿਚਾਰਾ ਬਠਿੰਡੇ ਆਪਦੀ ਛੋਟੀ ਮੋਟੀ ਜਿਹੜੀ ਨੌਕਰੀ ਮਿਲਦੀ ਉਹ ਕਰਨ ਲੱਗ ਜਾਂਦਾ। ਉਸ ਤੋਂ ਬਾਅਦ ਜਿਹੜਾ ਭੋਲੇ ਦਾ ਭਰਾ ਸੀ, ਉਹਦੇ ਨਾਲ ਬੋਲਚਾਲ ਬਿਲਕੁਲ ਬੰਦ ਹੋ ਜਾਂਦਾ। ਤਿੰਨ ਭਰਾ ਪਹਿਲਾਂ ਅਲੱਗ ਰਹਿੰਦੇ ਸੀਗੇ। ਭੋਲੇ ਦੀਆਂ ਦੋ ਭੈਣਾਂ ਨੇ ਭੋਲੇ ਨਾਲ ਵਰਤਣਾ ਬੰਦ ਕਰਤਾ, ਇੱਕ ਦੋ ਭੈਣਾਂ ਭੋਲੇ ਨਾਲ ਵਰਤਦੀਆਂ ਨੇ ਬਸ, ਕਿਉਂਕਿ ਸਾਰਿਆਂ ਨੇ ਵਰਤਣਾ ਵਰਤਾਉਣਾ ਤਾਂ ਬੰਦ ਕਰਤਾ ਕਿਉਂਕਿ ਭੋਲੇ ਘਰੇ ਦੋ ਟਾਈਮ ਦੀ ਰੋਟੀ ਪੱਕਣੀ ਵੀ ਔਖੀ ਹੋ ਚੁੱਕੀ ਹੈ। ਵਿਚਾਰਾ ਕਿਰਾਏ ਤੇ ਰਹਿੰਦਾ, ਨਾਲ ਲੋਨ ਲਿਆ ਹੋਇਆ, ਤੇ ਜਿਹੜੀ ਭੋਲੇ ਦੀ ਬੇਟੀ ਆ, ਉਹ ਵੀ ਹੁਣ ਜਵਾਨ ਹੋ ਗਈ, ਵਿਚਾਰੀ ਪ੍ਰਾਈਵੇਟ ਨੌਕਰੀ ਕਰਦੀ ਆ। ਭੋਲੇ ਦਾ ਬੇਟਾ ਵੀ ਪ੍ਰਾਈਵੇਟ ਨੌਕਰੀ ਕਰਦਾ। ਕੋਈ 4-5-5 ਹਜ਼ਾਰ ਰੁਪਏ ਜਿੰਨਾ ਜਿੰਨਾ ਮਿਲਦਾ, ਉਸ ਨਾਲ ਭੋਲੇ ਦੇ ਘਰ ਦਾ ਗੁਜ਼ਾਰਾ ਚੱਲ ਰਿਹਾ। ਤੇ ਉਸ ਤੋਂ ਬਾਅਦ ਭੋਲੇ ਦੇ ਸਾਲੇ ਨੇ ਵੇਖੋ ਕਿਹੜੀ ਕਰਤੂਤ ਕੀਤੀ, ਭੋਲੇ ਦੇ ਸਹੁਰੇ ਨੇ ਵੇਖੋ ਕਿਹੜੀ ਕਰਤੂਤ ਕੀਤੀ। ਭੋਲੇ ਦੇ ਸਾਲੇ ਨੇ ਭੋਲੇ ਨੂੰ ਕਿਹਾ ਕਿ ਜਿਹੜੀ ਕੁੜੀ ਮੈਂ ਤੈਨੂੰ ਦਿੱਤੀ ਆ, ਤੇਰੀ ਗੋਦ ਪਾਈ ਆ, ਤੂੰ ਉਹਨੂੰ ਚੰਗੀ ਤਰ੍ਹਾਂ ਸਾਂਭਿਆ ਪਾਲਿਆ ਨਹੀਂ, ਤੂੰ ਉਹਦੀਆਂ ਰੀਝਾਂ ਨਹੀਂ ਪੂਰੀਆਂ ਕੀਤੀਆਂ। ਭੋਲਾ ਕਹਿੰਦਾ ਕਿ ਮੈਂ ਜਿੰਨੇ ਜੋਗਾ, ਮੈਂ ਉਸ ਹਿਸਾਬ ਨਾਲ ਆਪਦੀ ਧੀ ਦੀਆਂ ਬਹੁਤ ਰੀਝਾਂ ਪੂਰੀਆਂ ਕੀਤੀਆਂ ਨੇ, ਠੀਕ ਆ, ਉਹ ਮੇਰੀ ਧੀ ਆ, ਮੈਂ ਉਹਨੂੰ ਪਾਲਿਆ ਸਾਂਭਿਆ, ਤੁਸੀਂ ਇਸ ਗੱਲ ਦੇ ਵਿੱਚ ਇੰਟਰਫੇਅਰ ਨਾ ਕਰੋ। ਫਿਰ ਭੋਲੇ ਦੀ ਸਾਲੇਹਾਰ ਨੇ ਵੇਖੋ ਕੀ ਕਰਤੂਤ ਕੀਤੀ। ਜਿਹੜੀ ਭੋਲੇ ਨੇ ਧੀ ਆਪਦੀ ਗੋਦ ਲਈ ਸੀ ਉਹਨਾਂ ਤੋਂ, ਉਹਨੂੰ ਫੋਨ ਕਰਕੇ ਇਹ ਗੱਲ ਦੱਸ ਦਿੱਤੀ ਕਿ ਤੂੰ ਭੋਲੇ ਦੀ ਧੀ ਨਹੀਂ ਹੈਗੀ, ਤੈਨੂੰ ਇਹਨਾਂ ਨੇ ਜਨਮ ਨਹੀਂ ਦਿੱਤਾ, ਤੂੰ ਅਸਲ ਦੇ ਵਿੱਚ ਮੇਰੀ ਧੀ ਏ, ਇਹਨਾਂ ਨੇ ਤੈਨੂੰ ਗੋਦ ਲਿਆ ਹੋਇਆ। ਜਦੋਂ ਭੋਲੇ ਧੀ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਭੋਲੇ ਧੀ ਬਹੁਤ ਰੋਂਦੀ ਧੋਂਦੀ ਆ, ਵਿੱਚੋਂ ਵਿੱਚ ਵਿਚਾਰੀ ਟੁੱਟ ਜਾਂਦੀ ਆ। ਫਿਰ ਜਦੋਂ ਭੋਲਾ ਕੰਮ ਤੋਂ ਆਉਂਦਾ ਤੇ ਉਹ ਧੀ ਭੱਜ ਕੇ ਭੋਲੇ ਦੇ ਗਲ ਲੱਗ ਜਾਂਦੀ ਹੈ ਤੇ ਉੱਚੀ ਉੱਚੀ ਰੋਂਦੀ ਹੈ ਤੇ ਭੋਲੇ ਨੂੰ ਪੁੱਛਦੀ ਹੈ ਕਿ ਮੈਂ ਇੱਕ ਗੱਲ ਅੱਜ ਤੁਹਾਨੂੰ ਪੁੱਛਣੀ, ਮੈਨੂੰ ਸੱਚ-ਸੱਚ ਦੱਸਿਓ। ਭੋਲਾ ਕਹਿੰਦਾ ਵੀ ਧੀਏ ਪੁੱਛ, ਕੀ ਪੁੱਛਣਾ? ਤਾਂ ਉਹ ਧੀ ਆਪਦੇ ਸਿਰ ਤੇ ਹੱਥ ਰਖਾ ਕੇ ਭੋਲੇ ਸਿੰਘ ਤੋਂ ਇਹ ਪੁੱਛਦੀ ਆ ਕਿ ਮੈਂ ਤੁਹਾਡੀ ਧੀ ਆ ਜਾਂ ਆਪਦੀ ਮਾਮੀ ਦੀ ਧੀ ਆ? ਤਾਂ ਭੋਲੇ ਦੀ ਅੱਖਾਂ 'ਚੋਂ ਪਾਣੀ ਆ ਜਾਂਦਾ ਤੇ ਭੋਲਾ ਕਹਿੰਦਾ, ਪੁੱਤ ਵੀ ਮੈਂ ਤੈਨੂੰ ਪਾਲਣ ਸਾਂਭਣ ਦੇ ਵਿੱਚ ਜੇ ਕੋਈ ਕਮੀ ਛੱਡੀ ਆ ਤੇ ਮੈਨੂੰ ਦੱਸ। ਮੈਂ ਜਿੰਨੇ ਜੋਗਾ ਸੀ ਮੈਂ ਆਪਦੀ ਚਾਅ, ਆਪਦੇ ਰੀਝਾਂ ਨੂੰ ਮਾਰ ਕੇ ਤੈਨੂੰ ਪਾਲਿਆ ਸਾਂਭਿਆ, ਪਰ ਤੇਰੇ ਦਿਲ 'ਚ ਇਹ ਗੱਲ ਕਿੱਥੋਂ ਆ ਗਈ, ਤੈਨੂੰ ਕਿਵੇਂ ਪਤਾ ਲੱਗੀ? ਤਾਂ ਭੋਲੇ ਦੀ ਧੀ ਦੱਸ ਦਿੰਦੀ ਹੈ ਕਿ ਅੱਜ ਮੈਨੂੰ ਮਾਮੀ ਦਾ ਫੋਨ ਆਇਆ ਸੀ, ਉਹਨੇ ਮੈਨੂੰ ਸਾਰਾ ਕੁਝ ਦੱਸਿਆ ਕਿ ਤੂੰ ਮੇਰੀ ਧੀ ਆ, ਇਹਨਾਂ ਨੇ ਤੈਨੂੰ ਗੋਦ ਲਿਆ। ਤਾਂ ਫਿਰ ਭੋਲਾ ਸਿੰਘ ਆਪਦੀ ਧੀ ਨੂੰ ਇਹ ਗੱਲ ਦੱਸਦਾ ਕਿ ਧੀਏ, ਇਹ ਅਬੋਰਸ਼ਨ ਕਰਾਉਣ ਲੱਗੇ ਸੀ, ਤੈਨੂੰ ਕੁੱਖ ਦੇ ਵਿੱਚ ਮਰਵਾਉਣ ਲੱਗੇ ਸੀਗੇ। ਮੈਂ ਹੀ ਇਹਨਾਂ ਨੂੰ ਕਿਹਾ ਸੀਗਾ ਕਿ ਜੇ ਤੁਹਾਡੇ ਘਰੇ ਧੀ ਹੋਈ ਤਾਂ ਮੈਂ ਗੋਦ ਲੈ ਲੂੰਗਾ, ਪਰ ਇਹਨੂੰ ਅਬੋਰਸ਼ਨ ਨਾ ਕਰਾਇਓ, ਇਹਨੂੰ ਕੁੱਖ ਦੇ ਵਿੱਚ ਨਾ ਮਰਾਇਓ। ਭੋਲਾ ਕਹਿੰਦਾ ਵੀ ਜਦੋਂ ਮੇਰੀ ਧੀ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਉਹ ਮੇਰੇ ਗਲ ਲੱਗ ਕੇ ਹੱਦੋਂ ਜ਼ਿਆਦਾ ਰੋਈ ਤੇ ਉਹਨੇ ਆਪਦੀ ਮਾਮੀ ਨੂੰ ਫੋਨ ਕਰਕੇ ਕਿਹਾ ਕਿ ਅੱਜ ਤੋਂ ਬਾਅਦ ਸਾਨੂੰ ਫੋਨ ਨਾ ਕਰਿਓ, ਕਿ ਤੂੰ ਕਹਿੰਦੀ ਹੈ ਮੇਰੀ ਧੀ ਆ, ਲੱਖ ਲਾਹਨਤ ਆ ਤੇਰੇ ਇਹੋ ਜਿਹੀ ਕੁੱਖ ਤੇ, ਕਿ ਤੂੰ ਮੈਨੂੰ ਕੁੱਖ ਦੇ ਵਿੱਚ ਮਰਵਾਉਣ ਲੱਗੀ ਸੈਂ। ਜਿਹੜੇ ਪਿਓ ਨੇ ਫਰਿਸ਼ਤਾ ਬਣ ਕੇ ਮੇਰੀ ਜਾਨ ਬਚਾਈ, ਮੈਨੂੰ ਆਪਦੀ ਝੋਲੀ ਪਾਇਆ, ਬੇਸ਼ੱਕ ਉਹ ਮੈਨੂੰ ਅੱਧੀ ਰੋਟੀ ਦੇਵੇ, ਮੈਨੂੰ ਤਾਂ ਵੀ ਮਨਜ਼ੂਰ ਆ। ਮੇਰਾ ਪਿਓ ਨਹੀਂ, ਮੇਰੇ ਲਈ ਰੱਬ ਆ ਤੇ ਮੈਂ ਇਸ ਰੱਬ ਤੇ ਕਦੇ ਵੀ ਸ਼ੱਕ ਨਹੀਂ ਕਰ ਸਕਦੀ। ਬੇਸ਼ੱਕ ਮੇਰੇ ਚਾਅ ਪੂਰੇ ਹੋਣ ਜਾਂ ਨਾ ਹੋਣ, ਪਰ ਤੁਸੀਂ ਸਾਡੇ ਘਰ ਦੇ ਵਿੱਚ ਇੰਟਰਫੇਅਰ ਨਾ ਕਰੋ। ਤੇ ਭੋਲੇ ਦੇ ਸਹੁਰਿਆਂ ਨੇ ਵੀ ਭੋਲੇ ਦੇ ਨਾਲ ਵਰਤਣਾ ਬਿਲਕੁਲ ਬੰਦ ਕਰਤਾ। ਭੋਲੇ ਦੇ ਭਰਾਵਾਂ ਨੇ ਵੀ ਬੰਦ ਕਰਤਾ, ਭੋਲੇ ਦੇ ਸਹੁਰਿਆਂ ਨੇ ਵੀ ਕਰਤਾ। ਭੋਲਾ ਵਿਚਾਰਾ ਇਕੱਲਾ ਰਹਿ ਗਿਆ, ਜਿਹੜਾ ਕਿ ਅੱਜ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ। ਭੋਲੇ ਦੀ ਡਿਪਰੈਸ਼ਨ ਦੀ ਮੈਡੀਸਨ ਚੱਲਦੀ ਆ, ਭੋਲੇ ਦਾ ਘਰ ਕਿਰਾਏ ਤੇ ਆ, ਬੜਾ ਔਖਾ ਪਰਿਵਾਰ ਦਾ ਗੁਜ਼ਾਰਾ ਚੱਲ ਰਿਹਾ। ਪਰ ਰੱਬ ਦੀ ਰਜ਼ਾ ਦੇ ਵਿੱਚ ਅੱਜ ਵੀ ਭੋਲਾ ਖੁਸ਼ ਆ ਵੀ ਠੀਕ ਆ, ਕੋਈ ਚੱਕਰ ਨਹੀਂ, ਜੋ ਹੋਣਾ ਹੋ ਰਿਹਾ। ਪਰ ਭਰਾਵਾਂ ਤੋਂ ਟੁੱਟ ਕੇ, ਰਿਸ਼ਤੇਦਾਰਾਂ ਤੋਂ ਟੁੱਟ ਕੇ, ਸਹੁਰਿਆਂ ਤੋਂ ਟੁੱਟ ਕੇ ਭੋਲਾ ਅੱਜ ਡਿਪਰੈਸ਼ਨ ਦਾ ਸ਼ਿਕਾਰ ਆ। ਭੋਲਾ ਸਿੰਘ ਚਾਹੁੰਦਾ ਸੀਗਾ ਕਿ ਮੇਰੀ ਇਹ ਸਟੋਰੀ ਲੋਕਾਂ ਤੱਕ ਜ਼ਰੂਰ ਪਹੁੰਚੇ, ਵੱਧ ਤੋਂ ਵੱਧ ਲੋਕ ਮੇਰੀ ਹੱਡ ਬੀਤੀ ਸੁਣਨ ਕਿ ਮੇਰੇ ਭਰਾਵਾਂ ਨੇ, ਮੇਰੀਆਂ ਭੈਣਾਂ ਨੇ ਤੇ ਮੇਰੇ ਸਹੁਰਿਆਂ ਨੇ ਦੇਖੋ ਮੇਰੇ ਨਾਲ ਕੀ ਕੀਤਾ। ਇਸ ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਕਹਾਣੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਕਦੇ ਵੀ ਕਿਸੇ ਤੇ ਅੰਨ੍ਹਾ ਯਕੀਨ ਨਾ ਕਰੋ, ਭਾਵੇਂ ਉਹ ਤੁਹਾਡਾ ਭਰਾ ਆ, ਭਾਵੇਂ ਤੁਹਾਡੀ ਭੈਣ ਆ, ਕੋਈ ਮਰਜ਼ੀ ਤੁਹਾਡਾ ਰਿਸ਼ਤਾ ਆ, ਪਰ ਕਦੇ ਵੀ ਕਿਸੇ ਤੇ ਇੰਨਾ ਯਕੀਨ ਨਾ ਕਰੋ ਕਿ ਬਾਅਦ 'ਚ ਤੁਹਾਨੂੰ ਠੋਕਰ ਵੱਜੇ ਤੇ ਤੁਸੀਂ ਸੰਭਲਣ ਜੋਗੇ ਨਾ ਰਹੋ। ਸਾਡਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ, ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।